ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਾਡਾ ਰੱਖੜੀ ਬੰਪਰ ਦਾ 20 ਲੱਖ ਦਾ ਸੈਕਿੰਡ ਇਨਾਮ ਆਇਆ ਹੈ ਤੇ ਜਿਹੜਾ ਇਨਾਮ ਨਿਕਲਿਆ ਜਿਹਨੂੰ, ਉਹਨੂੰ ਬਹੁਤ ਬਹੁਤ ਵਧਾਈ ਹੋਵੇ। ਤੇ ਅਸੀਂ ਮੈਸੇਜ ਭੇਜ ਰਹੇ ਹਾਂ ਮੀਡੀਆ ਰਾਹੀਂ ਤਾਂ ਕਿ ਉਹ ਵਿਨਰ ਜਿਹੜਾ ਹੈਗਾ ਉਹ ਸਾਡੀ ਦੁਕਾਨ ਤੇ ਆਵੇ ਤੇ ਆਪਣਾ ਜਿਹੜਾ ਇਨਾਮ ਹੈ ਉਹ ਲੈ ਕੇ ਜਾਵੇ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਸਾਡੇ ਕੋਲ ਦੀਵਾਲੀ ਬੰਪਰ 11 ਕਰੋੜ ਰੁਪਏ ਦਾ ਆ ਗਿਆ ਹੈ, ਜਿਹੜੀ 500 ਰੁਪਏ ਟਿਕਟ ਹੈ। ਤੇ ਤੁਸੀਂ ਆਓ, ਸ਼ੋਪ ਨੰਬਰ 49, 50 ਨੰਬਰ ਸ਼ੋਪ ਏਕ ਓਮਕਾਰ, ਤੇ ਆ ਕੇ ਸਾਨੂੰ ਟਿਕਟ ਪਾਓ। ਇਨਾਮ ਲੱਗਿਆ ਜੀ 20 ਲੱਖ ਦਾ। ਹਾਂਜੀ, ਸੈਕਿੰਡ ਪ੍ਰਾਈਜ਼ 20 ਲੱਖ ਦਾ ਇਨਾਮ ਲੱਗਿਆ ਜੀ।
20 ਲੱਖ ਰੁਪਏ ਦਾ ਜਿਹੜਾ ਵੀ ਇਨਾਮ ਨਿਕਲਿਆ, ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੀ ਖੁਸ਼ੀ ਹੈ ਜਿਹੜੀ ਉਹ ਤੁਹਾਡੇ?
ਮੈਂ ਕਿਹਾ ਬਹੁਤ ਖੁਸ਼ੀ ਹੈ ਤੇ ਮੈਂ ਕਹਿੰਦਾ ਕਿ ਜਿੰਨਾ ਨਿਕਲਿਆ ਵੇ ਉਹਨੂੰ ਵੀ ਲੱਖ ਲੱਖ ਵਧਾਈਆਂ ਤੇ ਸਾਡੇ ਦੁਕਾਨ ਤੋਂ ਨਿਕਲਿਆ ਵੇ ਉਹ ਉਸ ਤੋਂ ਹੋਰ ਵਧਾਈਆਂ, ਕਿਉਂਕਿ ਇਨਾਮ ਨਿਕਲਣਾ ਕੋਈ ਮਾਮੂਲੀ ਗੱਲ ਨਹੀਂ ਹੁੰਦੀ, ਕਿਸਮਤ ਨਾਲ ਨਿਕਲਦਾ ਇਨਾਮ। ਇਨਾਮ 500 ਨਾਲ ਕੋਈ 20 ਲੱਖ ਨਿਕਲਣਾ ਕੋਈ ਮਜ਼ਾਕ ਥੋੜ੍ਹੀ ਹੈ। ਬੜੇ ਕਿਸਮਤ ਵਾਲਾ ਬੰਦੇ ਨਿਕਲਿਆ, ਜਿੰਨਾ ਵੀ ਨਿਕਲਿਆ ਆ ਕੇ ਪੇਮੈਂਟ ਲੈ ਜਾਵੇ। ਉਹ ਉਸ ਕਰਕੇ ਮੈਂ ਤੁਹਾਨੂੰ ਬੁਲਾਇਆ ਸੀ ਇੱਥੇ ਕਿ ਆ ਕੇ ਪੇਮੈਂਟ ਲੈ ਜਾਓ। ਤੇ ਆਪਣਾ ਟਿਕਟ ਨੰਬਰ ਹੈਗਾ 718 20 ਸੀਰੀਜ਼, 718 318। ਜੋ ਹਾਲੇ ਬੰਦਾ ਆਇਆ ਨਹੀਂ, ਤਾਂ ਹੀ ਤਾਂ ਮੈਂ ਮੀਡੀਆ ਬੁਲਾ ਕੇ ਉਹਨਾਂ ਨੂੰ ਦੱਸਣਾ ਚਾਹੁੰਦਾ ਵਾਂ ਜਿਹਨੂੰ ਖਬਰ ਨਹੀਂ ਪਹੁੰਚੀ। 718 318 20 ਸੀਰੀਜ਼ 'ਚ ਲੱਗਿਆ, ਜਿੰਨਾ ਵੀ ਲੱਗਿਆ ਮੇਰੀ ਦੁਕਾਨ ਤੇ ਕੰਟੈਕਟ ਕਰੋ, ਮੇਰਾ ਫੋਨ ਨੰਬਰ ਨਾਲ ਕੰਟੈਕਟ ਕਰੋ, ਮੈਂ ਨੰਬਰ ਪਾਇਆ ਹੋਇਆ, ਫੋਨ ਨੰਬਰ ਤੇ ਵੀ ਹੈਗਾ ਜਿਹੜਾ ਮੈਂ ਟਿਕਟ ਲੈ ਕੇ ਲਿਫਾਫੇ ਲਿਖਿਆ ਹੈ, ਆਪਣਾ ਪ੍ਰਾਈਜ਼ ਲੈ ਜਾਓ।
ਅਗਲਾ ਪ੍ਰਾਈਜ਼ ਕਿਹੜਾ ਕੱਢਣ ਜਾ ਰਹੇ ਹੋ?
ਅਗਲਾ ਪ੍ਰਾਈਜ਼ ਦੀਵਾਲੀ ਬੰਪਰ ਹੈ, ਤੁਹਾਨੂੰ ਕਹੋ ਤਾਂ ਉਹ ਵੀ ਦਿਖਾ ਦੇਣਾ ਮੈਂ, ਦਿਖਾਵਾਂ? ਦੇਖ ਲਿਆ? ਅੱਛਾ ਜੀ, ਅਗਲਾ ਪ੍ਰਾਈਜ਼ ਹੈਗਾ 31/10/2025, ਦੀਵਾਲੀ ਬੰਪਰ ਆ ਚੁੱਕਾ ਹੈ। ਹਾਲਾਂਕਿ ਹਰ ਮਹੀਨੇ ਮੰਥਲੀ ਵੀ ਆਉਂਦੇ ਨੇ, ਮੰਥਲੀ ਵੀ ਨਾਮ ਨਿਕਲ, ਮੰਥਲੀ ਵੀ ਨਿਕਲ ਸਕਦਾ ਹੈ। ਮੰਥਲੀ ਦਾ 1.5 ਕਰੋੜ ਨਾਮ ਸੀ, ਪਿੱਛੇ ਪਨੋੜੀਆਂ ਸੀ ਨਿਕਲਿਆ ਮੰਥਲੀ ਦਾ ਨਾਮ 1.5 ਕਰੋੜ ਦਾ। ਉਹ ਵੀ ਆਪਣੇ ਖਾਸ ਬੰਦੇ ਨੇ, ਖਾਸ ਉਹਨਾਂ ਕੋਲ ਮਾਲ ਅਸੀਂ ਵੀ ਲੈਂਦੇ ਹਾਂ, ਸਾਰੀ ਦੁਨੀਆ ਲੈਂਦੀ ਹੈ।
ਉਹਨਾਂ ਕੋਲ ਗਈ।
ਲੋਕਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਵੀ ਕਿਤੇ ਨਾ ਕਿਤੇ ਲੋਕੀ ਘਰ ਬੈਠੇ ਕਰਦੇ ਤਾਂ ਰਹਿੰਦੇ ਵੀ ਸਾਡੀ ਵੀ ਕਿਤੇ ਲਾਟਰੀ ਨਿਕਲ ਜੇ, ਪਰ ਲਾਟਰੀ ਪਾਉਂਦਾ ਕੋਈ ਨਹੀਂ?
ਪਤਾ ਗੱਲ ਕੀ ਹੈ, ਕਈ ਬੰਦੇ ਕਹਿੰਦੇ ਮੈਂ 25 25 ਸਾਲ ਹੋ ਗਏ, ਇਨਾਮ ਨਹੀਂ ਨਿਕਲਿਆ ਮੇਰਾ।
ਹਾਂਜੀ ਹਾਂਜੀ
ਮੈਂ ਟਿਕਟ 4 ਪਾਈਆਂ, 5 ਪਾਈਆਂ, 10 ਪਾਈਆਂ, 20 ਪਾਈਆਂ। ਐਦਾਂ ਨਹੀਂ ਨਿਰਾਸ਼ ਨਹੀਂ ਹੋਣਾ ਚਾਹੀਦਾ।
ਹਾਂਜੀ ਹਾਂਜੀ
ਮਾਲਕ ਦਾ ਕੋਈ ਪਤਾ ਨਹੀਂ ਕਦੋਂ ਕਿਤੇ ਮਹਿਮਾਨ ਹੋ ਜਾਏ, ਕਦੋਂ ਮਹਿਮਾਨ ਹੋ ਜਾਏ, ਕਦੋਂ ਕੀ ਹੋਇਆ।
ਕਿੱਥੇ ਮਿਹਰਬਾਨ।
ਬੰਦਾ ਕਹਿੰਦਾ ਹੁਣ ਧੁੱਪ ਨਿਕਲੀ ਸੀ, ਉਹਨੇ ਛਾਂ ਹੋ ਗਈ, ਉਹਨੇ ਬਰਸਾਤ ਹੋਈ ਨਹੀਂ ਹੈ, ਕੋਈ ਪਤਾ ਨਹੀਂ ਕੀ ਹੋਣਾ ਕੱਲ੍ਹ ਨੂੰ।
ਹੂੰ ਹੂੰ
ਇਸ ਕਰਕੇ ਟਿਕਟ ਪਾ ਕੇ 500 ਰੁਪਇਆ ਇੱਕ ਵਾਰੀ, ਮਤਲਬ ਕਿ 500 ਕੋਲਾ ਮੂੰਹ ਕੋਲਾ ਕਰਨਾ ਚਾਹੀਦਾ, ਪਰ ਕਿੱਦਾਂ ਜਿਹਨੂੰ ਮਤਲਬ ਕਿ ਘਬਰਾਹਟ ਹੁੰਦੀ ਹੈ 500 ਖਰਚ ਕਰਨ ਨੂੰ, 500 ਲਾਣਾ ਚਾਹੀਦਾ, ਕਿਉਂਕਿ ਚਾਂਸ ਲੈਣਾ ਚਾਹੀਦਾ, ਕਿਉਂਕਿ ਇਹਦਾ ਕਿਸਮਤ ਪੜ ਸਕਦੀ ਹੈ, ਕੁਝ ਵੀ ਹੋ ਸਕਦਾ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਠੀਕ ਹੈ ਜੀ। ਸਰ, ਕੀ ਨਾਮ ਹੈ ਜੀ?
ਮੈਂ ਸ਼ਾਮ ਭਨੋਟ, ਭਨੋਟ ਐਂਟਰਪ੍ਰਾਈਜ਼ਸ ਲੁਧਿਆਣਾ।
ਅੱਛਾ ਜੀ ਸਰ, ਅੱਜ ਇਨਾਮ ਨਿਕਲਿਆ ਸੈਕੰਡ ਪ੍ਰਾਈਜ਼, ਕੀ ਕਹਿਣਾ ਚਾਹੋਗੇ?
ਦੇਖੋ, ਭਨੋਟ ਐਂਟਰਪ੍ਰਾਈਜ਼ਸ ਦੇ ਥਰੂ ਬਹੁਤ ਸਾਰੇ ਪ੍ਰਾਈਜ਼ਸ ਨਿਕਲੇ ਨੇ, ਜਿਹਦੇ ਵਿੱਚੋਂ ਕੱਲ ਰਾਖੀ ਬੰਪਰ ਦਾ ਰਿਜ਼ਲਟ ਨਿਕਲਿਆ ਆ, ਜਿਹੜਾ 16/8 ਨੂੰ ਨਿਕਲਣਾ ਸੀ। 500 ਰੁਪਏ ਦੀ ਲਾਟਰੀ ਸੀ ਤੇ ਉਹਦਾ ਫਸਟ ਪ੍ਰਾਈਜ਼ 7 ਕਰੋੜ ਰੁਪਏ ਦਾ ਸੀ। ਜਿਹੜਾ ਫਸਟ ਪ੍ਰਾਈਜ਼ ਉਹ ਵੀ ਸਾਡੇ ਲੁਧਿਆਣੇ ਦੇ ਵਿੱਚ ਹੀ ਨਿਕਲਿਆ 7 ਕਰੋੜ ਦਾ। ਔਰ ਸੈਕਿੰਡ ਸਾਡੇ ਕੋਲੋਂ ਭਨੋਟ ਐਂਟਰਪ੍ਰਾਈਜ਼ ਦੇ ਥਰੂ ਦੋ ਪ੍ਰਾਈਜ਼ਸ ਨਿਕਲੇ ਨੇ 20-20 ਲੱਖ ਰੁਪਏ ਦੇ, ਜਿਹੜਾ ਇੱਕ ਪ੍ਰਾਈਜ਼ ਏਕਮਕਾਰ ਲੋਟਰੀ ਏਜੰਸੀ ਲੁਧਿਆਣਾ ਤੇ ਸੈਕਿੰਡ ਪ੍ਰਾਈਜ਼ ਸਾਡੇ ਇੱਕ ਚੱਲ ਫਿਰ ਤੋਂ ਰਿਟੇਲਰ ਨੇ ਜਿਹੜੇ ਵੇਚ ਰਹੇ ਨੇ, ਪਰਮਜੀਤ ਅਲਾਚੌਰ, ਉਹਨਾਂ ਦਾ ਬੇਟਾ ਨੀਰਜ ਲੋਟਰੀ ਨਵਾਂ ਸ਼ਹਿਰ ਦੇ ਕੋਲ ਅਲਾਚੌਰ ਪਿੰਡ ਆ, ਉੱਥੋਂ ਵਿਕਿਆ।
ਹਾਂਜੀ। ਹੂੰ ਹੂੰ
ਤੇ ਥਰਡ ਸਾਡਾ ਜਿਹੜਾ 10 ਲੱਖ ਦਾ ਪ੍ਰਾਈਜ਼ ਆ, ਉਹ ਵਿਜੇ ਲੋਟਰੀ ਏਜੰਸੀ ਜਲੰਧਰ ਦੇ ਥਰੂ ਸਾਡਾ ਹਿੱਟ ਹੋਇਆ।
ਠੀਕ ਹੈ ਜੀ। ਤੇ ਲੈਣ ਵਾਸਤੇ ਪਹੁੰਚੇ ਆ ਆਪਣਾ ਜਿਹੜਾ?
ਦੇਖੋ, ਹਲੇ ਰਾਤ ਲੇਟ ਨਾਈਟ ਰਿਜ਼ਲਟ ਆਉਂਦਾ ਆ, 8 ਵਜੇ ਦਾ ਡਰਾ ਦਾ ਟਾਈਮ ਸੀ, 9 9:30 ਵਜੇ ਤੱਕ ਰਿਜ਼ਲਟ ਆਊਟ ਹੋਇਆ। ਉਸ ਤੋਂ ਬਾਅਦ ਅਸੀਂ ਪਬਲਿਸ਼ ਕਰ ਦਿੱਤਾ, ਸਾਰੇ ਮੀਡੀਆ ਰਾਹੀਂ ਵੀ ਦੱਸਦੇ। ਫਿਲਹਾਲ ਹਰੇ ਕੋਈ ਬੰਦਾ ਦਾਅਵੇਦਾਰ ਸਾਡੇ ਸਾਹਮਣੇ ਨਹੀਂ ਆਇਆ ਔਰ ਉਮੀਦ ਆ ਵੀ ਮੀਡੀਆ ਦੇ ਰਾਹੀਂ ਵੀ ਔਰ ਆਮ ਜਨਤਾ ਨੂੰ ਵੀ ਸੂਚਿਤ ਕਰ ਰਹੇ ਹਾਂ ਵੀ ਉਹ ਪ੍ਰਾਈਜ਼ ਕਲੇਮ ਜਿਹੜਾ ਸਾਹਮਣੇ ਆਏਗਾ ਔਰ ਜਲਦੀ ਅਸੀਂ ਜਿਵੇਂ ਹੀ ਆਂਦਾ ਰੂਬਰੂ ਮੀਡੀਆ ਦੇ ਅੱਗੇ ਕਰਾਂਗੇ।
ਸਰ, ਲੋਕਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਕਿ ਆਪਣੀ ਜ਼ਿੰਦਗੀ ਜ਼ਰੂਰ ਇੱਕ ਵਾਰੀ ਅਜਮਾਣੀ ਚਾਹੀਦੀ? ਲੋਕ ਕਹਿ ਤਾਂ ਦਿੰਦੇ ਆ ਵੀ ਮੇਰੀ ਲਾਟਰੀ ਨਹੀਂ ਨਿਕਲੀ, ਲੇਕਿਨ ਲੋਕੀ ਲਾਟਰੀ ਪਾਉਂਦੇ ਹੈ ਨਹੀਂਗੇ।
ਬਿਲਕੁਲ, ਦੇਖੋ, ਲਾਟਰੀ ਬਹੁਤ ਅੱਛੀ ਸੇਲ ਸੀ। ਰਾਖੀ ਬੰਪਰ ਦਾ ਅਗਰ ਅਸੀਂ ਗੱਲ ਕਰੀਏ ਤਾਂ ਹਾਈਐਸਟ ਸੇਲ ਪੰਜਾਬ ਦੇ ਵਿੱਚ ਹੋਈ ਆ।
ਹੂੰ
ਲੋਕ ਬਦਲੇ ਨੇ, ਲੋਕ ਲਾਟਰੀ ਵੱਲ ਨੂੰ ਝੁਕਾਅ ਵਧਿਆ ਆ, ਲੋਕ ਆਪਣੀ ਕਿਸਮਤ ਅਜਮਾ ਵੀ ਰਹੇ ਨੇ।
ਹੂੰ
8 ਲੱਖ ਤੋਂ ਵੱਧ ਟਿਕਟਾਂ ਜਿਹੜੀਆਂ ਪੰਜਾਬ ਗੌਰਮੈਂਟ ਦੀਆਂ ਇੱਥੇ ਸੇਲ ਹੋਈਆਂ ਨੇ ਔਰ ਇਹਦਾ ਜ਼ਰੂਰੀ ਆ ਵੀ ਜੇ ਕਿਸਮਤ ਅਜਮਾਵਾਂਗੇ ਤਾਂ ਹੀ ਕਿਸਮਤ ਖੁੱਲੇਗੀ, ਅਗਰ ਟਿਕਟ ਨਹੀਂ ਪਾਵਾਂਗੇ ਤਾਂ ਲਾਟਰੀ ਲੱਗੇਗੀ ਵੀ ਨਹੀਂ।
ਹੂੰ ਹੂੰ ਤੇ ਇਸ ਤੋਂ ਬਾਅਦ ਕਿਹੜਾ ਬੰਪਰ ਆਉਣ ਵਾਲਾ
ਦੇਖੋ, ਪੰਜਾਬ ਗੌਰਮੈਂਟ ਨੇ ਨਾਲ ਦੀ ਨਾਲ ਇੱਕ ਬੰਪਰ ਲਾਂਚ ਕਰਤਾ, ਪੰਜਾਬ ਸਟੇਟ ਦੀਵਾਲੀ ਬੰਪਰ, ਜਿਹੜਾ ਲਾਟਰੀ ਦੀ ਹਿਸਟਰੀ, ਪੰਜਾਬ ਲਾਟਰੀ ਦੀ ਹਿਸਟਰੀ 'ਚ ਹਾਈਐਸਟ ਪ੍ਰਾਈਜ਼ ਆ, ਜਿਹੜਾ ਉਹਨਾਂ ਨੇ 11 ਕਰੋੜ ਰੁਪਇਆ ਰੱਖਿਆ, ਜਿਹੜਾ ਫਸਟ ਪ੍ਰਾਈਜ਼ ਮਾਤਰ ਟਿਕਟ ਮਾਤਰ 500 ਰੁਪਏ ਦੀ ਆ ਔਰ ਉਹ 3 A, B ਔਰ C series 'ਚ ਅਵੇਲੇਬਲ ਨੇ।
ਦੀਵਾਲੀ? ਹੂੰ
ਟੋਟਲ 24 ਲੱਖ ਟਿਕਟਾਂ ਦੀ ਸਕੀਮ ਆ, ਜਿਹਦੇ ਵਿੱਚ ਫਸਟ ਪ੍ਰਾਈਜ਼ 11 ਕਰੋੜ ਰੁਪਏ ਦਾ ਰੱਖਿਆ।
ਤੇ ਅੱਜ ਤੁਹਾਡੀ ਦੁਕਾਨ ਦਾ ਕੀ ਨਾਮ ਹੈ, ਕਿੰਨੀ ਦੁਕਾਨ ਨੰਬਰ ਹੈ, ਕਿੱਥੇ ਲੋਕ ਪਹੁੰਚਣ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਕੋਲ ਲਾਟਰੀ ਪਾਉਣ?
ਦੇਖੋ, ਮੈਂ ਬੀਇੰਗ ਏ ਭਨੋਟ ਐਂਟਰਪ੍ਰਾਈਜ਼ਸ ਸਟਾਕਿਸਟ ਹਾਂ ਔਰ ਮੇਰੇ ਰਿਟੇਲ ਕਾਊਂਟਰ ਆਲ ਓਵਰ ਪੰਜਾਬ ਦੇ ਵਿੱਚ ਸਾਰੇ ਜਗ੍ਹਾ ਤੇ ਨੇ, ਮੋਰ ਦੈਨ 350 ਰਿਟੇਲ ਆਊਟ ਕਾਊਂਟਰ ਨੇ। ਪੰਜਾਬ ਸਟੇਟ ਦੀ ਟਿਕਟ, ਨਾਗਾਲੈਂਡ ਦੇ ਸਟੇਟ ਦੀ ਟਿਕਟ ਤੁਸੀਂ ਵੀ ਕਿਸੇ ਵੀ ਕਾਊਂਟਰ ਤੋਂ ਖਰੀਦ ਸਕਦੇ ਹੋ।
ਠੀਕ ਹੈ।
ਅਸੀਂ ਕਿਸੇ ਦੇ ਪਾਰਟੀਕੂਲਰ ਦਾ ਦਾਅਵਾ ਨਹੀਂ ਕਰਦੇ।
ਹੂੰ
ਅਸੀਂ ਕਹਿੰਦੇ ਟਿਕਟ ਕਿਤੋਂ ਵੀ ਖਰੀਦੋ, ਕੋਈ ਕਿਸੇ ਥਾਂ ਤੇ ਹੋੜ ਲੱਗੀ ਨਹੀਂ, ਕੋਈ ਕਿਸੇ ਥਾਂ ਦੀ ਗਾਰੰਟੀ ਨਹੀਂ ਵੀ ਪ੍ਰਾਈਜ਼ ਇੱਥੋਂ ਹਿੱਟ ਹੋਣਾ, ਤੁਹਾਡੀ ਕਿਸਮਤ ਨਾਲ ਹਿੱਟ ਹੋਣਾ, ਕਿਤੋਂ ਵੀ ਪ੍ਰਾਈਜ਼ ਹਿੱਟ ਹੋ ਸਕਦਾ।
ਪਰ ਲੱਗਦਾ ਵੀ ਇਸ ਕਾਊਂਟਰ ਤੇ ਕੁਝ ਜ਼ਿਆਦਾ ਹੀ ਇਸ ਵਾਰ
ਨਹੀਂ, ਦੇਖੋ, ਇਹਨਾਂ ਕੋਲ ਬਹੁਤ ਪ੍ਰਾਈਜ਼ਸ ਹਿੱਟ ਹੋਏ ਨੇ ਤੇ ਇਹਨਾਂ ਦੇ ਕੋਲ ਸਾਡੇ ਕੋਲੋਂ ਮਾਤਰ 6 ਰੁਪਏ 'ਚ 1 ਕਰੋੜ ਰੁਪਏ ਦਾ ਵੀ ਪ੍ਰਾਈਜ਼ ਜਿਹੜਾ ਏਕਮਕਾਰ ਲੋਟਰੀ ਏਜੰਸੀ ਤੋਂ ਸਾਡੇ ਥਰੂ ਹਿੱਟ ਹੋ ਚੁੱਕਾ।